ਆਈਏ ਖੁਦਾ ਦੀ ਪਾਕ ਹਜ਼ੂਰੀ ਜੋ ਮੈਨੂੰ ਤੁਹਾਨੂੰ ਪਵਿੱਤਰ ਔਰ ਪਾਕਤਾਈ ਵੱਲ ਲੈ ਕੇ ਜਾਂਦੀ ਹੈ ਔਰ ਸਾਨੂੰ ਮੌਤ ਔਰ ਗੁਨਾਹਾਂ ਤੋਂ ਛੁਡਾ ਕੇ ਔਰ ਜ਼ਿੰਦਗੀ ਦੀ ਤਰਫ ਲੈ ਕੇ ਜਾਂਦੀ ਹੈ, ਉਸ ਪਰਮੇਸ਼ਵਰ ਦੀ ਪਾਕ ਹਜ਼ੂਰੀ ਨੂੰ ਜਿੰਨੇ ਵੀ ਅਜ਼ੀਜ਼ ਅਸੀਂ ਸੁਣ ਰਹੇ ਹਾਂ, ਬੜੇ ਮਨ ਲਗਾ ਕੇ ਸੁਣਨਾ। ਤੋ ਪਰਮੇਸ਼ਵਰ ਦਾ ਇਹ ਪਵਿੱਤਰ ਔਰ ਪਾਕ ਜ਼ਿੰਦਾ ਵਚਨ ਕਹਾਵਤਾਂ ਦੀ ਪੋਥੀ ਔਰ ਉਹਦੇ ਚੌਦਾਂ ਅਧਿਆਇ ਔਰ ਉਹਦੇ ਪਹਿਲੇ ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ ਕਿ ਬੁੱਧਵਾਨ ਤੀਵੀਂ ਆਪਣਾ ਘਰ ਬਣਾਉਂਦੀ ਹੈ। ਇਸ ਕਰਕੇ ਪਰਮੇਸ਼ਵਰ ਦਾ ਵਚਨ ਕਹਿੰਦਾ ਆ ਕਿ ਬੁੱਧ ਸਮਝ ਜਿਹੜੀ ਹੈ, ਜਦੋਂ ਅਸੀਂ ਉਹਦੇ ਨਾਲ ਚੱਲਦੇ ਹਾਂ, ਉਹਦੇ ਵੱਲ ਅਸੀਂ ਤਵੱਕੋ ਲਾਉਂਦੇ ਹਾਂ, ਤੋ ਉਦੋਂ ਸਾਡਾ ਘਰ ਜਿਹੜਾ ਬਣਦਾ ਆ। ਔਰ ਇੱਕ ਸੰਸਾਰਿਕ ਬੁੱਧ ਹੁੰਦੀ ਆ, ਇੱਕ ਪਰਮੇਸ਼ਵਰ ਦੀ ਆਤਮਿਕ ਬੁੱਧ ਹੁੰਦੀ ਆ। ਜਦੋਂ ਅਸੀਂ ਆਤਮਿਕ ਬੁੱਧ ਤੇ ਆਤਮਿਕ ਰੀਤੀ ਵੱਲ ਧਿਆਨ ਦਿੰਦੇ ਆ ਤੇ ਉਦੋਂ ਸਾਡਾ ਘਰ, ਬਾਈਬਲ ਕਹਿੰਦੀ ਆ, ਜਦੋਂ ਤੁਸੀਂ ਦੂਜਾ ਕਰੰਥੀਓ ਉਹਦੇ ਪੰਜ ਅਧਿਆਇ ਵੱਲ ਪੜ੍ਹੋਗੇ ਤੇ ਉੱਥੇ ਵਚਨ ਦੇ ਵਿੱਚ ਲਿਖਿਆ, ਅਸੀਂ ਪੌਲੁਸ ਰਸੂਲ ਕਹਿੰਦਾ, ਅਸੀਂ ਜਾਣਦੇ ਹਾਂ ਵੀ ਜੇ ਸਾਡਾ ਤੰਬੂ ਜਿਹਾ ਘਰ, ਜਿਹੜਾ ਇਸ ਸੰਸਾਰ ਦਾ ਵੀ ਘਰ ਆ, ਪਹਿਲੇ ਅਸੀਂ ਸੁਣ ਚੁੱਕੇ ਹਾਂ ਕਿ ਬੁੱਧਵਾਨ ਤੀਵੀਂ ਆਪਣਾ ਘਰ ਬਣਾਉਂਦੀ ਹੈ ਔਰ ਸਾਡਾ ਇੱਥੇ ਵੀ ਘਰ ਬਣਦਾ ਆ। ਤੇ ਦੂਜਾ ਕਰੰਥੀਓ ਪੰਜ ਅਧਿਆਇ ਦੇ ਵਿੱਚ ਲਿਖਿਆ ਆ ਕਿ ਜਦੋਂ ਸਾਡਾ ਤੰਬੂ ਜਿਹਾ ਘਰ ਜਿਹੜਾ ਧਰਤੀ ਤੇ ਹੈ ਢਹਿ ਪਵੇ ਤੇ ਤਾਂ ਸਾਨੂੰ ਸਵਰਗ ਵਿੱਚ ਇੱਕ ਵਧੀਆ ਘਰ ਵੀ ਮਿਲਦਾ ਹੈ। ਇਸ ਕਰਕੇ ਅਜੀਜ਼ ਭੈਣ ਭਰਾਓ, ਬੱਚੇ, ਨੌਜਵਾਨ, ਜਿੰਨੇ ਵੀ ਅਸੀਂ ਵਚਨ ਸੁਣ ਰਹੇ ਹਾਂ, ਤੋ ਇੱਥੇ ਪ੍ਰਭੂ ਦੇ ਕਲਾਮ ਅੰਦਰ ਲਿਖਿਆ ਆ ਕਿ ਫਿਰ ਸਾਡੇ ਜਿਹੜੇ ਭਗਤੀ ਕਰਨ ਵਾਲੇ ਆ, ਜਿਹੜੇ ਆਤਮਿਕ ਬੁੱਧ ਤੇ ਆਤਮਿਕ ਵਚਨ ਸੁਣਨ ਵਾਲੇ ਲੋਕ ਆ, ਉਹਨਾਂ ਨੂੰ ਇਸ ਗੱਲ ਦਾ ਗਿਆਨ ਮਿਲ ਜਾਂਦਾ ਆ, ਉਹਨਾਂ ਨੂੰ ਇਸ ਗੱਲ ਦਾ ਪ੍ਰਕਾਸ਼ ਮਿਲ ਜਾਂਦਾ ਆ ਕਿ ਇਸ ਧਰਤੀ ਉੱਤੇ ਵੀ ਘਰ ਆ ਤੇ ਧਰਤੀ ਤੋਂ ਉੱਪਰ ਵੀ ਉਹਨਾਂ ਦਾ ਇੱਕ ਘਰ ਆ। ਜਦੋਂ ਅਸੀਂ ਪਰਮੇਸ਼ਵਰ ਦੀ ਬੁੱਧ ਔਰ ਪਰਮੇਸ਼ਵਰ ਦੀ ਸਮਝ ਦੇ ਨਾਲ ਚੱਲਦੇ ਹਾਂ ਔਰ ਪਰਮੇਸ਼ਵਰ ਦੇ ਦਿੱਤੇ ਹੋਏ ਗਿਆਨ ਦੇ ਨਾਲ ਚੱਲਦੇ ਹਾਂ, ਫਿਰ ਬਾਈਬਲ ਕਹਿੰਦੀ ਹੈ ਉਹਨਾਂ ਦਾ ਘਰ ਇਸ ਧਰਤੀ ਦੇ ਉੱਤੇ ਵੀ ਬਹੁਤ ਵਧੀਆ ਔਰ ਬਹੁਤ ਖੁਸ਼ਹਾਲ, ਬਹੁਤ ਆਨੰਦਮਈ। ਉਹਨਾਂ ਦੇ ਘਰ ਨੂੰ ਖੁਦਾ ਦੀ ਜਿਹੜੀ ਬੁੱਧ ਹੁੰਦੀ ਹੈ ਉਹ ਸਵਾਰ ਕੇ ਬਣਾ ਕੇ ਰੱਖਦੀ ਹੈ। ਔਰ ਵਚਨ ਦੇ ਵਿੱਚ ਲਿਖਿਆ ਕਿ ਘਰ ਵਿੱਚ ਜੇ ਜੇ ਲੜਾਈ ਝਗੜਾ ਹੋਵੇ ਤੇ ਉਹਦੇ ਨਾਲੋਂ ਫਿਰ ਉਸ ਜਿਸ ਘਰ ਦੇ ਅੰਦਰ ਪ੍ਰੇਮ ਤੇ ਜਿਸ ਘਰ ਦੇ ਅੰਦਰ ਮੁਹੱਬਤ ਤੇ ਜਿਸ ਘਰ ਦੇ ਅੰਦਰ ਪਰਮੇਸ਼ਵਰ ਦੀ ਕਿਰਪਾ ਹੁੰਦੀ ਹੈ, ਸਾਗ ਪੱਤ ਦਾ ਖਾਣਾ ਚੰਗਾ ਹੈ। ਪਲੇ ਹੋਏ ਬਲਦ ਨਾਲੋਂ ਸਾਗ ਪੱਤ ਦਾ ਖਾਣਾ ਚੰਗਾ ਆ, ਜਿੱਥੇ ਪ੍ਰੇਮ ਹੋਵੇ। ਇਸ ਕਰਕੇ ਗੌਰ ਕਰੀਏ, ਜਦੋਂ ਅਸੀਂ ਪਰਮੇਸ਼ਵਰ ਦੇ ਪ੍ਰੇਮ ਦੇ ਨਾਲ, ਜਦੋਂ ਅਸੀਂ ਪਰਮੇਸ਼ਵਰ ਦੇ ਬੁੱਧ ਦੇ ਨਾਲ ਚੱਲਦੇ ਹਾਂ, ਪਰਮੇਸ਼ਵਰ ਦੀ ਕਿਰਪਾ ਦੇ ਨਾਲ ਚੱਲਦੇ ਹਾਂ, ਉਸ ਵੇਲੇ ਉਸ ਵੇਲੇ ਗੌਰ ਕਰੀਏ ਸਾਡੇ ਘਰ ਅੰਦਰ ਬਹੁਤ ਖੁਦਾ ਦੀ ਕਿਰਪਾ ਹੁੰਦੀ ਹੈ। ਜਦੋਂ ਅਸੀਂ ਪਰਮੇਸ਼ਵਰ ਦੀ ਬੁੱਧ ਦੇ ਨਾਲ ਚੱਲਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਦੀ ਬੁੱਧ ਦੇ ਵੱਲ ਧਿਆਨ ਕਰਦੇ ਹਾਂ, ਜਦੋਂ ਉਹਦੇ ਪਾਕ ਵਚਨਾਂ ਦੀ ਵੱਲ ਧਿਆਨ ਕਰਦੇ ਹਾਂ। ਬਾਈਬਲ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਦੇ ਵਚਨ, ਪ੍ਰਭੂ ਦੇ ਪਾਕ ਜਿਹੜੇ ਵਚਨ ਆ, ਇਹ ਬੁੱਧ ਦੇ ਨਾਲ, ਸਮਝ ਦੇ ਨਾਲ ਭਰੇ ਹੋਏ ਆ। ਉਹ ਘਰ ਕਿਆ ਮੁਬਾਰਕ ਹੁੰਦਾ ਹੈ, ਉਹ ਪਰਿਵਾਰ ਕਿਆ ਮੁਬਾਰਕ ਹੁੰਦਾ, ਉਹ ਇਨਸਾਨ ਕਿਆ ਮੁਬਾਰਕ ਹੁੰਦਾ, ਉਹਦਾ ਜੀਵਨ ਕਿੰਨਾ ਮੁਬਾਰਕ ਹੁੰਦਾ, ਜਿਹੜਾ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਜਿਹੜਾ ਪਰਮੇਸ਼ਵਰ ਦੇ ਫਜ਼ਲ ਦੇ ਦੁਆਰਾ ਦਿੱਤੀ ਹੋਈ ਸਮਝ ਜਿਹੜੀ ਹੁੰਦੀ ਹੈ ਉਸ ਦੇ ਅਨੁਸਾਰ ਚੱਲਦਾ ਆ, ਉਹ ਘਰ ਮੁਬਾਰਕ ਬਣਦੇ ਆ। ਇਸ ਕਰਕੇ ਪ੍ਰਭੂ ਦਾ ਦਾਸ ਹੈ, ਵਚਨ ਦੇ ਵਿੱਚ ਲਿਖਿਆ ਆ ਕਿ ਜਦੋਂ ਤੁਸੀਂ ਕਰੰਥੀਆਂ ਦੀ ਪੱਤਰੀ ਪੜ੍ਹੋਗੇ ਨਾ, ਤੇ ਉੱਥੇ ਵਚਨ ਦੇ ਵਿੱਚ ਲਿਖਿਆ ਆ ਕਿ ਪਹਿਲੇ ਕਰੰਥੀਆਂ ਤਿੰਨ ਅਧਿਆਇ ਦੇ ਵਿੱਚ ਕਿ ਪਰਮੇਸ਼ਵਰ ਦੀ ਕਿਰਪਾ ਦੇ ਅਨੁਸਾਰ ਜੋ ਮੈਨੂੰ ਦਾਨ ਹੋਈ, ਮੈਂ ਸਿਆਣੇ ਰਾਜ ਮਿਸਤਰੀ ਵਾਂਗਰ ਨੀਂਹ ਰੱਖੀ ਘਰ ਦੀ। ਜਦੋਂ ਅਸੀਂ ਇੱਕ ਸਮਝ ਦੇ ਨਾਲ, ਬੁੱਧ ਦੇ ਨਾਲ ਚੱਲਦੇ ਹਾਂ, ਤੇ ਉਦੋਂ ਫਿਰ ਕੀ ਹੁੰਦਾ ਆ, ਸਾਡੇ ਘਰ ਦੀ ਨੀਂਹ ਇੱਕ ਸਿਆਣਾ ਜਿਵੇਂ ਇੱਕ ਮਿਸਤਰੀ ਬਣਾਉਂਦਾ ਹੈ ਘਰ ਨੂੰ, ਤਾਂ ਪੂਰੀ ਮਜ਼ਬੂਤੀ ਦੇ ਨਾਲ ਘਰ ਬਣਦਾ ਨਾ ਜਦੋਂ, ਤੇ ਹੜ੍ਹ ਆਉਣ, ਹਨੇਰੀਆਂ ਆਉਣ, ਘਰ ਨੂੰ ਧੱਕਾ ਵੱਜੇ ਪਰ ਹਿਲਦਾ ਨਹੀਂ, ਕਿਉਂਕਿ ਬੁੱਧ ਤੇ ਸਮਝ ਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਘਰ ਦੀ ਨੀਂਹ ਰੱਖੀ ਹੈ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ, ਪਰਮੇਸ਼ਵਰ ਦੀ ਦਿੱਤੀ ਹੋਈ ਕਿਰਪਾ ਦੇ ਅਨੁਸਾਰ ਅਸੀਂ ਚੱਲਦੇ ਹਾਂ ਔਰ ਵਚਨਾਂ ਦੀ ਵੱਲ ਧਿਆਨ ਲਾਉਂਦੇ ਹਾਂ, ਤੇ ਜਿਹੜਾ ਸਾਡਾ ਜੀਵਨ ਆ, ਜਿਹੜਾ ਸਾਡਾ ਘਰ ਆ, ਉਹ ਬਹੁਤ ਮਜ਼ਬੂਤੀ ਵੱਲ ਜਾਂਦਾ ਹੈ।
ਕਿਉਂਕਿ ਪਰਮੇਸ਼ਵਰ ਦੀ ਬਾਣੀ ਬੰਦੇ ਨੂੰ ਬਹੁਤ ਮਜ਼ਬੂਤੀ ਦਿੰਦੀ ਹੈ, ਚਾਹੇ ਉਹ ਆਤਮਿਕ ਘਰ ਆ ਜਾਂ ਸਰੀਰਕ, ਇਹ ਦੁਨਿਆਵੀ ਘਰ ਆ। ਤੋ ਗੌਰ ਕਰੀਏ, ਔਰ ਜਿਹੜੇ ਲੋਕ ਭਗਤੀ ਕਰਦੇ ਆ, ਜਿਹੜੇ ਲੋਕ ਬੰਦਗੀ ਕਰਦੇ ਆ, ਜਿਹੜੇ ਪਰਮੇਸ਼ਵਰ ਦੀ ਬੁੱਧ ਦੇ ਨਾਲ ਚੱਲਦੇ ਆ, ਉਹਨਾਂ ਵਾਸਤੇ ਇੱਕ ਇੱਥੇ ਵੀ ਘਰ ਵਧੀਆ ਆ ਤੇ ਉਹਨਾਂ ਨੂੰ ਸਮਝ ਖੁਦਾ ਦਿੰਦਾ। ਇਸੇ ਕਰਕੇ ਲਿਖਿਆ, ਬੁੱਧਵਾਨ ਤੀਵੀਂ ਆਪਣਾ ਘਰ ਬਣਾਉਂਦੀ ਹੈ। ਜਿਨ੍ਹਾਂ ਨੂੰ ਬੁੱਧ ਮਿਲ ਜਾਂਦੀ ਹੈ, ਜਿਨ੍ਹਾਂ ਨੂੰ ਪਰਮੇਸ਼ਵਰ ਦੀ ਸਮਝ ਮਿਲਦੀ ਹੈ, ਔਰ ਉਹਨਾਂ ਦਾ ਘਰ ਬਣਦਾ। ਔਰ ਚੌਦਾਂ ਅਧਿਆਇ ਦੀ ਇਸੇ ਆਇਤ ਵਿੱਚ ਲਿਖਿਆ ਆ ਪਹਿਲੀ ਤੋਂ ਲੈ ਕੇ ਕਿ ਮੂਰਖ ਆਪਣੇ ਹੱਥੀਂ ਆਪਣੇ ਘਰ ਨੂੰ ਖਰਾਬ ਕਰ ਲੈਂਦੀ ਹੈ। ਜਦੋਂ ਅਸੀਂ ਮੂਰਖਤਾਈ ਦੇ ਨਾਲ ਚੱਲਾਂਗੇ, ਇਸ ਲੋਭ ਲਾਲਚ ਦੇ ਵਿੱਚ ਔਰ ਬਹੁਤ ਸਾਰੇ ਪਾਪ ਤੇ ਭੋਗ ਬਿਲਾਸਾਂ ਵਿੱਚ ਚੱਲਾਂਗੇ, ਅਸੀਂ ਆਪਣੇ ਘਰ ਨੂੰ ਖਰਾਬ ਕਰ ਲੈਂਦੇ ਹਾਂ। ਅੱਜ ਇਨਸਾਨ ਨੂੰ ਬਿਮਾਰੀਆਂ ਕਿਉਂ, ਅੱਜ ਇਨਸਾਨ ਛੇਤੀ ਨਾਸ ਕਿਉਂ ਹੁੰਦਾ ਹੈ ਔਰ ਛੇਤੀ ਉਹਦਾ ਜੀਵਨ ਖਤਮ ਕਿਉਂ ਧਰਤੀ ਦੇ ਉੱਤੇ ਹੁੰਦਾ ਆ? ਕਿ ਉਹ ਮੂਰਖਤਾਈ ਨਾਲ ਚੱਲਦਾ ਹੈ। ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨਾਂ ਦੇ ਨਾਲ ਚੱਲੋਗੇ, ਤੁਹਾਡਾ ਘਰ ਬਣਦਾ ਜਾਵੇਗਾ। ਇਹ ਵੀ ਇੱਕ ਸਰੀਰ ਵੀ ਸਾਡਾ ਘਰ ਆ, ਪਰਮੇਸ਼ਵਰ ਦਾ ਮੰਦਰ ਆ। ਜਦੋਂ ਅਸੀਂ ਬੁੱਧ ਨਾਲ ਚੱਲਦੇ ਹਾਂ, ਸਮਝ ਨਾਲ ਚੱਲਦੇ ਹਾਂ, ਤੇ ਵਚਨ ਦੇ ਵਿੱਚ ਲਿਖਿਆ ਬੁੱਧਵਾਨ ਤੀਵੀਂ ਆਪਣਾ ਘਰ ਬਣਾਉਂਦੀ ਹੈ। ਅਸੀਂ ਧਰਤੀ ਉੱਤੇ ਵੀ ਵਧੀਆ ਜੀਵਨ ਬਤੀਤ ਕਰਾਂਗੇ ਔਰ ਫਿਰ ਜਦੋਂ ਇਸ ਧਰਤੀ ਤੋਂ ਵਾਅਦਾ ਵੀ ਜਿਹੜਾ ਇਹ ਧਰਤੀ ਤੇ ਘਰ ਜਿਹੜਾ ਤੰਬੂ ਜਿਹਾ ਢੱਠ ਜਾਵੇਗਾ, ਤੇ ਵਚਨ ਕਹਿੰਦਾ ਆ ਵੀ ਸਾਨੂੰ ਇੱਕ ਸਵਰਗ ਵਿੱਚ ਇਸ ਤੋਂ ਵਧੀਆ ਘਰ ਮਿਲੇਗਾ, ਫਿਰ ਕਦੇ ਢੱਠੇਗਾ ਨਹੀਂ, ਖਰਾਬ ਨਹੀਂ ਹੋਏਗਾ। ਇਸ ਵਾਸਤੇ ਭੈਣੋ, ਭਰਾਓ, ਬੱਚਿਓ, ਨੌਜਵਾਨੋ, ਜਿੰਨੇ ਵੀ ਅਸੀਂ ਖੁਦਾ ਦੇ ਕਲਾਮ ਨੂੰ ਅੱਜ ਸੁਣ ਰਹੇ ਹਾਂ, ਇਹ ਵਚਨ ਜਿਹੜਾ ਆ ਸਾਨੂੰ ਆਤਮਿਕ ਘਰ ਵੀ ਇੱਕ ਬਣਾਉਣ ਵਾਸਤੇ ਬੁੱਧ ਦਿੰਦਾ ਆ ਕਿ ਜੇ ਅਸੀਂ ਇਸ ਧਰਤੀ ਦੇ ਉੱਤੇ ਕਿਸੇ ਦਾ ਵੀ ਘਰ ਜਿਹੜਾ ਪੱਕਾ ਨਹੀਂ, ਤੇ ਪ੍ਰਭੂ ਇੱਥੇ ਰਹਿਣ ਵਸੇਰਾ ਜਿਹੜਾ ਦਿੰਦਾ ਆ ਉਹ ਵੀ ਬਹੁਤ ਚੰਗਾ ਸਾਡਾ ਰਹਿਣ ਵਸੇਰਾ ਹੋਵੇਗਾ ਜਦੋਂ ਅਸੀਂ ਪਰਮੇਸ਼ਵਰ ਦੀ ਬੁੱਧ ਦੇ ਅਨੁਸਾਰ ਚੱਲਾਂਗੇ, ਪਰਮੇਸ਼ਵਰ ਦੇ ਆਤਮਿਕ ਰੀਤੀ ਦੇ ਅਨੁਸਾਰ ਚੱਲਾਂਗੇ। ਘਰ ਦੇ ਅੰਦਰ ਅਸੀਂ ਆਰਾਮ ਪਾਵਾਂਗੇ, ਆਪਣੇ ਪਰਿਵਾਰ ਦੇ ਅੰਦਰ ਆਰਾਮ ਪਾਵਾਂਗੇ। ਸਾਨੂੰ ਇਸ ਜੀਵਨ ਦੇ ਅੰਦਰ ਆਨੰਦਤਾਈ ਦਾ ਅਸੀਂ ਜੀਵਨ ਬਸਰ ਕਰਾਂਗੇ। ਪਰਮੇਸ਼ਵਰ ਦੀ ਬੁੱਧ ਤੋਂ ਬਿਨਾਂ ਜਿਹੜੇ ਚੱਲਦੇ ਆ, ਪਰਮੇਸ਼ਵਰ ਦੀ ਕਿਰਪਾ ਤੋਂ ਬਿਨਾਂ ਜਿਹੜੇ ਚੱਲਦੇ ਆ, ਉਹਨਾਂ ਦੇ ਵਾਸਤੇ ਆਰਾਮ ਨਹੀਂ ਹੁੰਦਾ।
ਜਦੋਂ ਅਸੀਂ ਪਰਮੇਸ਼ਵਰ ਦੀ ਕਿਰਪਾ ਦੇ ਅਨੁਸਾਰ ਚੱਲਦੇ ਆ, ਜਦੋਂ ਅਸੀਂ ਪਰਮੇਸ਼ਵਰ ਦੀ ਬਖਸ਼ਿਸ਼ ਦੇ ਅਨੁਸਾਰ ਚੱਲਦੇ ਆ, ਤੇ ਅਸੀਂ ਜੀਵਨ ਦਾ ਆਨੰਦ ਪਾਵਾਂਗੇ। ਇਸ ਸੰਸਾਰ ਦੇ ਵਿੱਚ ਬਹੁਤ ਆਨੰਦ ਪਾਵਾਂਗੇ ਆਪਣੇ ਘਰ ਅੰਦਰ। ਵਚਨ ਦੇ ਵਿੱਚ ਲਿਖਿਆ ਇੱਕ ਸੌ ਅਠਾਈ ਨੰਬਰ ਜ਼ਬੂਰ ਉਹਦੇ ਪਹਿਲੇ ਵਚਨ ਦੇ ਅੰਦਰ ਕਿ ਧੰਨ ਤੇ ਮੁਬਾਰਕ ਉਹ ਮਰਦ ਆ ਜਿਹੜਾ ਪਰਮੇਸ਼ਵਰ ਦੇ ਕੋਲੋਂ ਡਰਦਾ, ਉਹ ਆਪਣੇ ਹੱਥਾਂ ਦੀ ਕਮਾਈ ਖਾਵੇਗਾ, ਉਹਦਾ ਭਲਾ ਹੋਵੇਗਾ ਔਰ ਆਪਣੇ ਘਰ ਦੇ ਵਿੱਚ ਪੂਰੇ ਆਰਾਮ ਦੇ ਨਾਲ ਰਹੇਗਾ। ਖੁਦਾ ਸਯੂਨ ਤੋਂ ਇਹਨੂੰ ਬਰਕਤਾਂ ਦੇਵੇਗਾ, ਯਰੂਸ਼ਲਮ ਤੋਂ ਭਲਾਈ ਦੇਖੇਗਾ। ਗੌਰ ਕਰੀਏ, ਪਰਮੇਸ਼ਵਰ ਬਹੁਤ ਅੱਜ ਵਧਾਉਣਾ ਚਾਹੁੰਦਾ ਹੈ। ਪਰਮੇਸ਼ਵਰ ਇਸ ਧਰਤੀ ਤੇ ਵੀ ਸਾਨੂੰ ਪੂਰਾ ਸੁੱਖ ਦੇਣਾ ਚਾਹੁੰਦਾ, ਘਰ ਦੇ ਅੰਦਰ, ਪਰਿਵਾਰ ਦੇ ਅੰਦਰ। ਪਰ ਅੱਜ ਬੇਸਵਾਦ ਘਰ ਤੇ ਬੇਸਵਾਦ ਜ਼ਿੰਦਗੀ ਹੈ। ਘਰ ਜਿਹੜੇ ਆ, ਘਰਾਂ ਦੇ ਅੰਦਰ ਸਲੂਕ ਨਹੀਂ, ਘਰਾਂ ਦੇ ਅੰਦਰ ਆਨੰਦ ਨਹੀਂ, ਉਹ ਪਰਮੇਸ਼ਵਰ ਦੀ ਬੁੱਧ ਨਹੀਂ ਕੰਮ ਕਰਦੀ। ਜਦੋਂ ਸਾਡੇ ਜੀਵਨ ਅੰਦਰ, ਘਰ ਅੰਦਰ ਪਰਮੇਸ਼ਵਰ ਦੀ ਬੁੱਧ ਕੰਮ ਕਰੇਗੀ ਤੇ ਅਸੀਂ ਪਰਮੇਸ਼ਵਰ ਦੀ ਬੁੱਧ ਦੇ ਅਨੁਸਾਰ ਚੱਲਾਂਗੇ, ਆਨੰਦ ਪਾਵਾਂਗੇ। ਇਸ ਕਰਕੇ ਗੌਰ ਕਰੀਏ ਪਰਮੇਸ਼ਵਰ ਦੀ ਬਖਸ਼ਿਸ਼ ਵੱਲ, ਔਰ ਇਸ ਧਰਤੀ ਤੇ ਵੀ ਜਿੰਨਾ ਚਿਰ ਵੀ ਰਵਾਂਗੇ ਆਨੰਦਤਾਈ ਦਾ, ਆਰਾਮਤਾਈ ਦਾ ਜੀਵਨ ਹਾਸਿਲ ਕਰਾਂਗੇ। ਇਸ ਤੋਂ ਬਾਅਦ ਆ ਪ੍ਰਭੂ ਦਾ ਕਲਾਮ ਕਹਿੰਦਾ, ਦੂਜਾ ਕਰੰਥੀਓ ਉਹਦੇ ਵਚਨ ਦੇ ਵਿੱਚ ਲਿਖਿਆ, ਜੇ ਸਾਡਾ ਤੰਬੂ ਜਿਹਾ ਘਰ ਧਰਤੀ ਤੇ ਹੈ ਜਦੋਂ ਢੱਠ ਜਾਵੇਗਾ ਤੇ ਸਾਨੂੰ ਸਵਰਗ ਵਿੱਚ ਇਸ ਤੋਂ ਵਧੀਆ ਆਨੰਦ ਹੋਰ ਮਿਲੇਗਾ। ਗੌਰ ਕਰੀਏ, ਅੱਜ ਸਾਨੂੰ ਪਰਮੇਸ਼ਵਰ ਦੀ ਬੁੱਧ ਦੇ ਅਨੁਸਾਰ ਚੱਲਣ ਦੀ ਲੋੜ ਆ, ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ ਚੱਲਣ ਦੀ ਲੋੜ ਆ। ਆਪਣੇ ਸੰਸਾਰਿਕ ਘਰ ਨੂੰ ਵੀ ਜਿਹੜਾ ਇਸ ਧਰਤੀ ਦੇ ਉੱਤੇ ਆ, ਇਹਨੂੰ ਵੀ ਆਨੰਦਤਾਈ ਨਾਲ ਭਰਨ ਦੀ ਲੋੜ ਆ। ਇਸ ਤੋਂ ਬਾਅਦ ਆ ਇੱਕ ਸਾਡੇ ਵਾਸਤੇ ਸਵਰਗ ਵਿੱਚ ਘਰ ਆ, ਉਹਦੇ ਵਿੱਚ ਵੀ ਅਸੀਂ ਆਰਾਮ ਪਾਵਾਂਗੇ, ਉਹਦੇ ਵਿੱਚ ਵੀ ਅਸੀਂ ਬਹੁਤ ਸਾਰਾ ਆਨੰਦ ਪਾਵਾਂਗੇ, ਤਦ ਹੀ ਪਾਵਾਂਗੇ ਜੇਕਰ ਅੱਜ ਅਸੀਂ ਬੁੱਧ ਤੇ ਸਮਝ ਦੇ ਨਾਲ, ਜਿਹੜੀ ਪਰਮੇਸ਼ਵਰ ਬੁੱਧ ਦਿੰਦਾ, ਆਪਣੇ ਪਰਮੇਸ਼ਵਰ ਉੱਤੇ ਭਰੋਸਾ ਰੱਖ ਕੇ ਉਹਦੇ ਅਨੁਸਾਰ ਚੱਲਾਂਗੇ ਤੇ ਸਾਨੂੰ ਬਹੁਤ ਵਧੀਆ ਜੀਵਨ ਮਿਲੇਗਾ। ਸੋ ਖੁਦਾਵੰਦ ਆਪ ਨੂੰ ਬਹੁਤ ਬਰਕਤ ਦੇਵੇਗਾ, ਖੁਦਾਵੰਦ ਆਪ ਨੂੰ ਬਹੁਤ ਆਸੀਸ ਦੇਵੇਗਾ। ਆਈਏ ਤੁਹਾਡੇ ਵਾਸਤੇ ਦੁਆ ਹੋਈ।
ਪਿਆਰੇ ਯਿਸੂ ਨਾਸਰੀ, ਆਪਣੇ ਬੱਚਿਆਂ ਉੱਤੇ ਬੜਾ ਫਜ਼ਲ ਕਰ। ਜਿੰਨੇ ਵੀ ਤੇਰੇ ਬੱਚੇ ਖੁਦਾ ਬਾਪ ਅੱਜ ਤੇਰੇ ਪਾਕ ਕਲਾਮ ਨੂੰ ਸੁਣ ਚੁੱਕੇ, ਬੜੇ ਆਸੀਸ ਪਾਉਣ। ਇਹਨਾਂ ਦੇ ਬਿਜ਼ਨਸ ਨੂੰ, ਇਹਨਾਂ ਦੇ ਕੰਮਕਾਜ ਨੂੰ, ਇਹਨਾਂ ਦੇ ਘਰ ਨੂੰ ਤੇਰੇ ਪਾਕ ਹੱਥ ਵਿੱਚ ਦਿੰਦਾ, ਬੜੇ ਕਿਰਪਾ ਮਿਲੇ, ਸਾਰੀਆਂ ਤੇਰੇ ਬੱਚਿਆਂ ਦੀਆਂ ਆਸਾਂ ਪੂਰੀਆਂ ਹੋਣ ਔਰ ਅੱਜ ਦੇ ਬੰਦਗੀ ਨਾਲ ਤੇਰੇ ਬੱਚਿਆਂ ਨੂੰ ਸੌ ਗੁਣਾ ਬਰਕਤ ਮਿਲੇ। ਆਸਾਂ ਪੂਰੀਆਂ ਕਰ ਔਰ ਜਿੱਥੋਂ ਤੱਕ ਵੀ ਤੇਰਾ ਕਲਾਮ ਖੁਦਾਵੰਦ ਜਾਏ ਔਰ ਪ੍ਰਭੂ ਬਹੁਤ ਲੋਕ ਇਸ ਧਰਤੀ ਦੇ ਉੱਤੇ ਵੀ ਆਰਾਮ ਪਾਉਣ ਔਰ ਖੁਦਾਵੰਦ ਇਸ ਸੰਸਾਰ ਤੋਂ ਬਾਅਦ ਆ ਜਿਹੜਾ ਸੰਸਾਰ ਆਤਮਿਕ ਹੈ, ਉਹਦੇ ਵੀ ਵਾਰਸ ਬਣ ਜਾਣ। ਤੋਬਾ ਕਰਕੇ ਨਵੀਂ ਜ਼ਿੰਦਗੀ ਪਾਉਣ ਵਾਸਤੇ ਆਸੀਸ ਦੇ, ਬੜੇ ਲੋਕ ਬਚਾਏ ਜਾਣ, ਤੇਰੀ ਕਿਰਪਾ ਹੋ ਜਾਏ, ਸਾਰੀਆਂ ਆਸਾਂ ਪੂਰੀਆਂ ਕਰ, ਖੁਦਾਵੰਦ ਯਿਸੂ ਮਸੀਹ ਦੇ ਵਸੀਲੇ ਨਾਲ। ਆਮੀਨ, ਆਮੀਨ।